ਹਾਂਜੀ, ਜਿਹੜੀ ਅੱਜ ਅਵਾਰਾ ਪਸ਼ੂਆਂ ਦੇ ਸੰਬੰਧ 'ਚ ਇੱਕ ਮੀਟਿੰਗ ਬੁਲਾਈ ਗਈ ਸੀ, ਜਿਹੜੀ ਕਿ ਅੱਜ ਰੈਲੀ ਦਾ ਰੂਪ ਧਾਰਨ ਕਰ ਗਈ ਹੈ, ਉਹ ਤੋਂ ਪਤਾ ਲੱਗਦਾ ਵੀ ਲੋਕਾਂ ਨੂੰ ਇਸ ਸਮੱਸਿਆ ਦਾ ਕਿੰਨਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂ ਰੋਜ਼ ਹੀ ਐਕਸੀਡੈਂਟ ਹੋ ਰਹੇ ਹੈ। ਇਹ ਜਦੋਂ ਅਸੀਂ ਮੁੱਦਾ ਚੁੱਕਿਆ ਨਾ, ਉਦੋਂ ਲੋਕ ਸਾਨੂੰ ਕਹਿੰਦੇ ਸੀ, ਯਾਰ ਤੁਸੀਂ ਬਿੱਲੀ ਦੇ ਗਲ ਟੱਲੀ ਬੰਨ੍ਹਣ ਲੱਗੇ ਹੋ ਤੇ ਟੱਲੀ ਕੌਣ ਬੰਨੂਗਾ? ਤਾਂ ਅਸੀਂ ਇਹ ਸਾਰਾ ਪੰਚਾਇਤ ਨੇ ਉਦੋਂ ਸੋਚ ਸਮਝ ਕੇ ਫੈਸਲਾ ਲਿਆ ਸੀ ਵੀ ਭਾਈ ਆਪਾਂ ਇਹ ਮਸਲੇ 'ਤੇ ਇੱਕ ਵਾਰੀ ਜਦੋਂ ਨਾਲ ਤੁਰ ਪਏ, ਆਪਾਂ ਪਿੰਡ ਨੂੰ ਨਾਲ ਲੈ ਕੇ ਆਪਾਂ ਮਸਲੇ ਨੂੰ ਸਿਰੇ ਲਾਉਣਾ ਹੈ, ਤਾਂ ਕਿ ਦੇਖੋ 15 ਕਿੱਲੇ ਜ਼ਮੀਨ ਹੈ ਪੰਚਾਇਤ ਦੀ, ਉਹਦੇ ਵਿੱਚ ਨੰਦੀਸ਼ਾਲਾ ਵੀ ਬਣ ਜੇ, ਅਸੀਂ ਕਹਿੰਦੇ ਹਾਂ ਗਊਸ਼ਾਲਾ ਵੀ ਬਣੀ ਰਹੇ, ਕੋਈ ਗੱਲ ਨਹੀਂ। ਅਸੀਂ ਕਹਿੰਦੇ ਹਾਂ ਉਹਦੇ ਵਿੱਚ ਸਟੇਡੀਅਮ ਬਣੇ, ਉਹਦੇ ਵਿੱਚ ਪਾਰਕ ਬਣੇ, ਤਾਂ ਕਿ ਉਹ ਵਧੀਆ ਏਰੀਆ ਡਿਵੈਲਪ ਹੋ ਸਕਦਾ ਹੈ, ਕਿਉਂਕਿ ਸਾਡੇ ਕੋਲ ਉਹੀ ਜਗ੍ਹਾ ਹੈਗੀ ਆ। ਅਤੇ ਅਸੀਂ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਵੀ ਕਰਦੇ ਹਾਂ, ਨਾਲ ਦੀ ਨਾਲ ਉਹਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਜੇ ਉਦੋਂ ਤੁਸੀਂ ਸਾਡੇ 'ਤੇ ਵਿਸ਼ਵਾਸ ਕੀਤਾ ਨਗਰ ਪੰਚਾਇਤ 'ਤੇ, ਕਿਉਂਕਿ ਨਗਰ ਪੰਚਾਇਤ ਇਸ ਮਸਲੇ 'ਤੇ ਮਤਾ ਪਾ ਚੁੱਕੀ ਹੈ ਕਮੇਟੀ 'ਚ, ਅਤੇ ਅਸੀਂ ਹੁਣ ਇਹਦੇ 'ਤੇ ਪੂਰਾ ਸਖਤ ਫੈਸਲਾ ਲਵਾਂਗੇ, ਤਾਂ ਕਿ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਅਸੀਂ ਪਿੱਛੇ ਹਟਾਂਗੇ, ਕਿਉਂ ਜਿਹੜਾ ਮਸਲਾ ਅਸੀਂ ਚੱਕਿਆ ਇਹ ਬਹੁਤ ਜ਼ਰੂਰੀ ਮਸਲਾ ਹੈਗਾ। ਸੋ ਸਾਰਿਆਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਸ਼ਹਿਰ ਨਿਵਾਸੀਆਂ ਨੂੰ, ਤੁਸੀਂ ਸਾਡੇ 'ਤੇ ਭਰੋਸਾ ਕੀਤਾ ਤਾਂ ਅਸੀਂ ਇਸ ਭਰੋਸੇ 'ਤੇ ਖਰੇ ਉਤਰਨ ਦਾ ਪੂਰਾ ਯਤਨ ਕਰਾਂਗੇ ਜੀ। ਧੰਨਵਾਦ ਜੀ।